ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਅਸੀਂ ਜਾ ਰਹੇ ਹਾਂ ਜਿਹੜਾ ਗਿਆਸਪੁਰੇ ਵਾਲਾ ਪਾਰਕ ਆ ਨਾ, ਤੇ ਉਹਦੇ ਵਿੱਚ ਮੇਲਾ ਲੱਗਿਆ, ਮੇਲਾ ਲੱਗਿਆ ਗਿਆਸਪੁਰੇ ਵਾਲੇ ਪਾਰਕ ਦੇ ਵਿੱਚ, ਤੇ ਜਾ ਕੇ ਦੇਖਦੇ ਹਾਂ ਕਿ ਮੇਲਾ ਕਿਹੋ ਜਿਹਾ, ਕਿਹੋ ਜਿਹਾ ਨਹੀਂ ਆ। ਬਾਕੀ ਆ ਆਪਣਾ ਯਾਰ ਦੋਸਤ ਹੈ, ਆਪਣੇ ਨਾਲ ਜਾ ਰਿਹਾ, ਠੀਕ ਆ ਜੀ। ਤੇ ਵੀਡੀਓ 'ਚ ਬਣੇ ਰਹੋ ਲਾਸਟ ਤੱਕ, ਤੇ ਮੇਲਾ ਪੂਰੀ ਜਾਣਕਾਰੀ ਦਊਂਗਾ ਤੇ ਕੀ ਕੀ ਲੱਗਿਆ ਮੇਲੇ ਵਿੱਚ, ਕੀ ਕੀ ਨਹੀਂ ਆ, ਉਹ ਵੀ ਸਭ ਕੁਝ ਦੱਸਾਂਗੇ, ਠੀਕ ਆ। ਵੀਡੀਓ 'ਚ ਬਣੇ ਰਹੋ। ਆ ਜਾ ਰਹੇ ਹਾਂ ਜੀ ਆਪਾਂ ਇੱਥੇ ਮੇਲੇ। ਇੱਥੇ ਦੇਖੋ ਮੇਲਾ ਲੱਗਿਆ ਹੋਇਆ। ਆਹ ਲਓ, ਬੰਦੇ ਨੇ ਰੱਖੀਆਂ ਚੀਜ਼ਾਂ ਚੂਜ਼ਾਂ। ਬਾਕੀ ਇੱਧਰਲੇ ਪਾਸੇ ਤੁਹਾਨੂੰ ਦੁਕਾਨਾਂ ਦਿਖਾਨਾ ਮੈਂ। ਬਾਈ, ਆਹ ਦੇਖੋ ਦੁਕਾਨਾਂ ਸਜੀ ਹੋਈਆਂ, ਪੂਰੀ ਤਿਆਰੀ ਹੈ। ਆਹ ਲਓ ਜੀ, ਪੂਰੇ ਫੁੱਲ ਫੁੱਲ ਸਜੇ ਆ, ਹੈ ਨਾ, ਪੂਰੀ ਖਿੱਚ ਕੇ ਰੱਖੀ ਹੈ ਤਿਆਰੀ ਪੂਰੀ। ਇੱਧਰ ਵੀ ਦੇਖ ਲਓ, ਆਹ ਟੈਡੀ ਟੂਡੀ ਬੀਅਰ ਸਜੇ ਹੋਏ ਨੇ, ਪੂਰੀ ਤਿਆਰੀ ਹੈ ਇੱਥੇ ਤਾਂ। ਆਹ ਟੈਡੀ ਬੀਅਰ ਇਹ ਵੀ ਨੇ ਮਿਲੇ ਹੋਏ। ਆਹ ਸਾਰੀਆਂ ਦੁਕਾਨਾਂ ਇੱਥੇ ਲੱਗੀ ਹੋਈਆਂ ਨੇ ਮੇਲੇ ਦੇ ਕੋਲ ਆ। ਬਾਕੀ ਆਪਾਂ ਮੇਲੇ ਜਾਵਾਂਗੇ, ਫਿਰ ਦੇਖਾਂਗੇ। ਆਹ ਛੋਟੇ ਛੋਟੇ ਡੌਗ ਆ ਦੇਖੋ, ਹੈ ਨਾ, ਸੋਹਣੇ ਆ, ਛੋਟੇ ਆ। ਬਾਕੀ ਆ ਮੰਜੇ ਮੁੰਜੇ ਤੇ ਬੈਠੇ ਨੇ, ਬਾਕੀ ਇੱਧਰ ਨੇ ਪਾਸੇ ਲੱਗੀ ਹੋਈ ਆ। ਹੁਣ ਆਪਾਂ ਚੱਲਦੇ ਮੇਲੇ ਕੰਨੀ ਸਿੱਧਾ। ਲੋ ਜੀ, ਆਹ ਦੇਖੋ ਆ
ये हो जाए 50 की तीन।
ਬਾਈ ਜੀ, ਕਿਵੇਂ ਇਹ?
ये कितना है भैया? तीन भैया, मेरे को बड़े वाला चाहिए बच्चा।
ਵੀਰੇ, ਆਹ ਕੀ ਚੀਜ਼ ਆ?
हाँ, ये बजाने।
एक बड़ा वाला दे दो।
ਬਾਜਾ?
बाजे हैं ये।
ए भैया, बड़ा निकाल देखिए।
ਖਾਲੀ ਹੈ ਸਾਰੇ, ਹੈਂ? ਵਾਹ ਭਾਈ।
हाँ जी।
ਆ ਲੋ ਜੀ। ਆਹ ਸਾਰੇ ਇੱਥੇ ਲੱਗੇ ਹੋਏ ਦੇਖੋ, ਦੇਖ ਰਹੇ ਹੋ? ਆ ਬਾਈ ਜੀ, ਕਾਰ ਕਾਫੀ ਲੱਗਿਆ ਵੀ ਮੂੰਹ ਜੇ ਲਾਏ ਹੋਏ ਨੇ ਸਾਰੇ ਨਾ, ਦੇਖ ਰਹੇ ਹੋ? ਬਾਕੀ ਆਪਾਂ ਚਲੋ ਹੁਣ ਮੇਲੇ ਚੱਲਦੇ ਆ। ਆ ਫੁੱਲ ਫੁੱਲ ਲੈ ਬਈ। ਦੇਖ ਰਹੇ ਹੋ? ਕੱਲ ਨੂੰ ਦੁਸ਼ਹਿਰਾ, ਦੁਸ਼ਹਿਰੇ ਦੀ ਪੂਰੀ ਤਿਆਰੀ ਚੱਲ ਰਹੀ ਆ ਮੇਲੇ ਦੇ ਵਿੱਚ। ਦੇਖ ਰਹੇ ਹੋ? ਆਹ ਕੀ ਹੈ ਵੀਰੇ, ਆਹ ਕੀ ਹੈ ਯਾਰ? ਜਿਹਨੂੰ ਟਾਂਗਰੀ ਕਹਿੰਦੇ ਆ। ਠੀਕ ਆ ਭਾਈ, ਇਹ ਚੀਨੀ ਵਾਲੀ ਭਾਜੀ? ਵਾਹ ਬਈ ਵਾਹ। ਚਲੋ ਗਾਇਜ਼, ਆਪਾਂ ਹੁਣ ਚੱਲਦੇ ਹਾਂ ਹੁਣ ਮੇਲੇ ਕੰਨੀ, ਮੇਲੇ ਕੰਨੀ ਜਾਵਾਂਗੇ, ਹੁਣ ਪਤਾ ਲੱਗੂਗਾ। ਇਹ ਮਾਤਾ ਜੀ ਬੈਠੇ ਲੈ ਕੇ ਸਭ ਕੁਝ, ਖਿਡੌਣੇ ਖਿਡੌਣੇ। ਆਹ ਲੋ ਜੀ, ਭਾਂਡਿਆਂ ਦੇ ਸੈੱਟ ਆ ਗਏ, ਦੇਖ ਰਹੇ ਹੋ? ਹੈ ਪੂਰੇ। ਲੋ ਜੀ, ਮੇਲੇ 'ਚ ਲਾਈਟਾਂ ਲੂਟਾਂ ਤਾਂ ਪੂਰੀਆਂ ਜਲੀਆਂ ਹੋਈਆਂ ਨੇ। ਆਪਾਂ ਚੱਲਦੇ ਹਾਂ ਫਟਾਫਟ। ਭਾਈ ਜੀ, ਇੱਧਰ ਦੇਖਿਓ ਸਾਹਮਣੇ, ਆ ਲੋ, ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਪਸੰਦ ਆਉਂਦੀਆਂ ਨਾ, ਛੋਟੇ ਛੋਟੇ ਗੁਬਾਰੇ ਸਾਰੇ ਬਾਈ ਜੀ, ਗੁਬਾਰੇ ਗੁਬਾਰੇ। ਔਰ ਦੇਖੋ ਜੀ ਮੇਲਾ ਇੱਧਰ, ਆਪਾਂ ਅੰਦਰ ਚੱਲਾਂਗੇ ਅਜੇ। ਆ ਲੋ, ਦੇਖ ਰਹੇ ਹੋ?
ਵਾਹ ਬਈ, ਆਹ ਦੇਖੋ ਜੋਕਰ। ਆਹ ਲੋ ਜੀ, ਆਪਾਂ ਹੁਣ ਮੇਲੇ 'ਚ ਹੋ ਗਈ ਆਪਣੀ ਐਂਟਰੀ ਹੋ ਗਈ ਇੱਥੋਂ। ਆਹ ਮੇਲਾ ਦੇਖੋ ਸਾਰਾ ਲੱਗਿਆ, ਬਾਕੀ ਆਪਾਂ ਚੱਲਦੇ ਅੰਦਰ, ਤੁਹਾਨੂੰ ਦਿਖਾਨਾ ਆਹ ਚੰਡੋਲ ਆ, ਕੀ ਹਿਸਾਬ ਕਿਤਾਬ ਆ, ਕੀ ਕੀ ਆ। ਕਿੱਧਰ ਗਿਆ ਉਹ ਬਾਈ ਜੀ? ਉਹ ਦੇਖੋ ਕਿਸ਼ਤੀ, ਦੇਖੋ ਕਿਵੇਂ ਚੱਲ ਰਹੀ ਹੈ, ਦੇਖ ਰਹੇ ਹੋ ਕਿਆ ਨਜ਼ਾਰਾ ਹੈ। ਕਿਸ਼ਤੀ ਦੇਖੋ ਉਹ ਕਿੱਥੇ ਤੱਕ ਜਾ ਰਹੀ ਹੈ। ਆ ਲੋ ਜੀ, ਇੱਧਰ ਪੌਪਕੌਰਨ ਲੱਗੇ ਹੋਏ ਨੇ। ਆਹ ਚੰਡੋਲ ਚੱਲਦਾ ਪਿਆ ਜੀ। ਚਲੋ ਆਪਾਂ ਹੁਣ ਹੌਲੀ ਹੌਲੀ ਚੱਲਾਂਗੇ ਕੋਲੇ, ਨਾਲੇ ਸਾਰਾ ਮੇਲਾ ਘੁੰਮਾਂਗੇ, ਨਾਲੇ ਦਿਖਾਵਾਂਗੇ ਕੀ ਕੀ ਚੀਜ਼ਾਂ ਨੇ ਇੱਥੇ। ਆ ਦੇਖ ਰਹੇ ਹੋ। ਚੱਲ ਆ ਜਾ। ਲੋ ਜੀ, ਵਾਹਿਗੁਰੂ ਵਾਹਿਗੁਰੂ। ਲਓ, ਪੂਰਾ ਜ਼ੋਰ ਲੱਗਿਆ ਪਿਆ ਬਾਈ ਜੀ, ਉਹਦਾ ਪੂਰਾ ਜ਼ੋਰ ਲੱਗਿਆ ਪਿਆ। ਇਧਰੋਂ ਆ ਜਾ, ਇਧਰੋਂ ਆ ਜਾ। ਲੋ ਬਾਈ ਜੀ, ਆਹ ਦੁਕਾਨਾਂ ਲੱਗੀਆਂ। ਇਹ ਦੇਖ ਰਹੇ ਹੋ, ਪੂਰੀ ਰੌਣਕ ਮੇਲਾ ਪੂਰਾ ਸਜਿਆ ਹੋਇਆ। ਲੋ ਜੀ, ਪੂਰੀਆਂ ਦੁਕਾਨਾਂ ਦੇਖ ਨਾ, ਪੂਰੀਆਂ ਫਸਟ ਕਲਾਸ ਨੇ, ਕਿਉਂਕਿ ਬਾਈ ਜੀ ਕੱਲ੍ਹ ਨੂੰ ਮੇਲਾ ਵਾ ਦੁਸ਼ਹਿਰੇ ਦਾ ਤੇ ਪੂਰੀ ਜ਼ੋਰਦਾਰ ਤਿਆਰੀਆਂ ਨੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਪਣੇ ਘਰ ਦੇ ਕੋਲ ਕਿੱਥੇ ਕਿੱਥੇ ਮੇਲਾ ਦੇਖਣ ਜਾਓਗੇ। ਆਹ ਪਿਸਤੌਲਾਂ ਪਸਤੌਲਾਂ ਲੱਗੀਆਂ ਨੇ, ਆਹ ਸਾਰਾ ਕੁਛ ਲੱਗਿਆ। ਸੇਲ ਲੱਗੀ ਹੈ ਤੇ ਦੇਖੋ ਕਿਵੇਂ ਜਨਾਨੀਆਂ ਉੱਥੇ ਲੱਗੀਆਂ ਸੇਲ ਹੈ, sale, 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 sale. ਆਹ ਲੋ ਜੀ, ਖਾਣ ਪੀਣ ਨੂੰ ਕੁਰਸੀਆਂ ਲੱਗੀਆਂ ਪੂਰੀਆਂ ਦੱਬ ਕੇ, ਬੰਦੇ ਖਾਓ ਦੱਬ ਕੇ, ਰੋਟੀ ਰੂਟੀ ਖਾਣ ਦੀ ਲੋੜ ਨਹੀਂ ਹੁਣ 3-4 ਦਿਨ ਰਹੇ ਹੋ। ਬਾਕੀ ਚਲੋ ਅੱਗੇ ਮੇਲੇ ਦੇ। ਆ ਖਾਣ ਪੀਣ ਦੇ ਆਪਣੇ ਸਟਾਲ ਲੱਗੇ ਹੋਏ ਨੇ, ਆਹ ਸਟਾਲ ਨੇ ਆਪਣੇ ਖਾਣ ਪੀਣ ਦੇ। ਆ ਜਾ, ਇੱਧਰਲੇ ਪਾਸੇ ਦੇਖ। ਇੱਕ ਆਹ ਬਾਈ ਜੀ ਦੇਖੋ, ਆਹ ਘੜੀਆਂ ਘੁੜੀਆਂ ਵੀ ਆਈਆਂ ਹੋਈਆਂ। ਆਹ ਦੇਖੋ, ਸਭ ਰਿੰਗਾਂ ਰੁੰਗਾਂ ਸਭ ਪਈਆਂ ਬਾਈ ਜੀ। ਲਓ ਜੀ, ਕਿੱਧਰ ਗਿਆ ਉਹ? ਦੇਖੋ, ਇਹ ਕੁੜੀਆਂ ਵਿੱਚ ਪਤਾ ਨਹੀਂ ਕੀ ਕਰਦਾ ਇਹ। ਚੱਲ ਓਏ। ਹਲੋ ਬਾਈ। ਬਸ ਜੀ, ਇੱਕ ਆਹ ਬੱਚਿਆਂ ਵਾਲਾ ਵਾ, ਦੇਖੋ ਜੀ, ਆਹ ਟ੍ਰੇਨ ਘੁੰਮ ਰਹੀ ਆ। ਆਹ ਸਾਹਮਣੇ ਛੋਟੀ ਕਿਸ਼ਤੀ ਹੈ, ਜੇ ਕਿਸੇ ਨੇ ਲੈਣੀ ਹੋਵੇ। ਬਾਕੀ ਇਹ ਛੋਟੀ ਛੋਟੀ ਗੱਡੀਆਂ। ਇੱਧਰ ਆ ਬੱਚੇ ਟੱਪਦੇ ਪਏ ਆ, ਦੇਖ ਰਹੇ ਹੋ? ਬਾਕੀ ਆਹ ਤਾਂ ਤੁਹਾਨੂੰ ਦਿਖਾਈ ਸੀਗੀ। ਓ ਹੋ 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 ਹੋ, ਆਹ ਕੀ ਚੀਜ਼ ਆ? ਲਓ ਵੀ ਬਾਈ ਜੀ। ਅੱਛਾ, ਉਹ ਠੀਕ ਆ, ਚੌਪਿੰਗ ਵਾਲਾ ਬਾਈ। ਆਹ ਦੇਖੋ ਲੈ, ਕਿੰਨੀ ਤੇਜ਼ ਤੇਜ਼ ਚੌਪਿੰਗ ਹੁੰਦਾ। ਆਹ ਲੈ ਚੱਕ, ਪੂਰੇ ਡਿਜ਼ਾਈਨ ਬਣਦੇ ਆ।
ਲਾਈਟ ਦਾ ਉੱਪਰ ਭਾਈ, ਲਾਈਟ ਜੀ ਪੈ ਰਹੀ। 50 ਰੁਪਏ ਦਾ ਇਹ ਪੂਰਾ ਫਸਟ ਕਲਾਸ। ਭਾਈ ਜੀ, ਆਹ ਹੈਗੇ ਹੈਲੀਕਾਪਟਰ ਬੱਚਿਆਂ ਵਾਸਤੇ ਆ, ਜਿਹਨੇ ਹੈਲੀਕਾਪਟਰ ਝੂਲਣਾ ਹੋਵੇ। ਦੇਖ ਰਹੇ ਹੋ? ਆਹ ਟਿਕਟ ਕਾਊਂਟਰ, ਇੱਥੋਂ ਟਿਕਟ ਕਟਾ ਸਕਦੇ ਹੋ। ਆਹ ਲਓ। ਇੱਕ ਆਹ ਵਾ ਜੀ, ਉਹ ਸਾਹਮਣੇ ਦੇਖ ਰਹੇ, ਆਹ ਚੱਲ ਰਿਹਾ। ਓਏ ਹੋ, ਕਿਸ਼ਤੀ ਦਾ ਤਾਂ ਪੂਰਾ ਜ਼ੋਰ ਲੱਗਿਆ ਪਿਆ ਕਿਸ਼ਤੀ ਦਾ, ਦੇਖ ਰਹੇ ਹੋ? ਲੈ ਆ ਲੈ ਬਾਈ, ਪੂਰੇ ਐਂਗਲ 'ਚ ਨਹੀਂ ਆ ਰਹੀ, ਕੱਟ ਰਹੀ ਹੈ ਕਿਸ਼ਤੀ ਵੀ। ਮੈਨੂੰ ਤਾਂ ਇਹਦੇ ਵਿੱਚ ਬਹੁਤ ਡਰ ਲੱਗਦਾ। ਤੇ ਬਾਈ ਤੁਸੀਂ ਦੱਸੋ ਕਿ ਤੁਹਾਨੂੰ ਇਹਦੇ ਵਿੱਚ ਕਿਹੋ ਜਿਹਾ ਲੱਗਦਾ ਝੂਲਾ ਝੂਲਣਾ? ਮੈਨੂੰ ਤਾਂ ਬਹੁਤ ਡਰ ਲੱਗਦਾ ਇਹਦੇ ਵਿੱਚ। ਮੈਂ ਤਾਂ ਸਕੂਲ ਦੇ ਟਾਈਮ ਦੇ ਵਿੱਚ ਇੱਕ ਵਾਰ ਗਿਆ ਸੀ, ਮੈਡਮ ਨੂੰ ਮੈਂ ਗਾਲਾਂ ਕੱਢੀਆਂ ਸੀ ਕਿ ਭਾਈ ਮੈਨੂੰ ਤਾਂ ਲਾਹ ਦਿਓ ਥੱਲੇ, ਮੈਨੂੰ ਤਾਂ ਬਹੁਤ ਡਰ ਲੱਗਦਾ ਇਹਦੇ ਵਿੱਚ, ਮੈਂ ਨਹੀਂ ਜਾਂਦਾ ਜੁੰਦਾ। ਓ ਹੋ ਹੋ ਹੋ। ਬਾਕੀ ਬਾਈ ਜੀ, ਗਿਆਸਪੁਰੇ ਦਾ ਮੇਲਾ ਕੁਝ ਇਹੋ ਜਿਹਾ ਵਾ, ਜਿਹੜਾ ਭਾਈ ਗਿਆਸਪੁਰੇ ਰਹਿੰਦਾ ਆਪਣਾ ਨੇੜੇ ਨੇੜੇ ਆ ਕੇ ਦੇਖ ਸਕਦੇ ਹੋ, ਆ ਸਕਦੇ ਹੋ। ਸਾਡੇ ਵੀ ਨੇੜੇ ਆ, ਪਰ ਇਹ ਹੈ ਕਿ ਸਾਨੂੰ ਆਉਣਾ ਜਾਣਾ ਪੈਣਾ ਦੂਰ ਕਾਫੀ। ਆ ਲੋ, ਜਹਾਜ਼ ਚੱਲਦੇ ਪਏ ਆ, ਦੇਖ ਰਹੇ ਆ, ਜਹਾਜ਼ ਚੱਲ ਰਹੇ ਆ ਸਾਰੇ। ਆ ਇਧਰ ਕਿਸ਼ਤੀ। ਉਹ ਕਿੱਧਰ ਗਿਆ ਸਾਡਾ ਟੀਮਮੇਟ? ਆ ਲੋ ਜੀ, ਆ ਦੇਖੋ।
ਤਾਂ ਦੋਸਤੋ, ਗਿਆਸਪੁਰੇ ਪਾਰਕ ਮੇਲੇ 'ਚ ਅਸੀਂ ਪਹੁੰਚ ਚੁੱਕੇ ਹਾਂ। ਦੋਨੇ ਜਣੇ ਅਸੀਂ ਵਲੌਗ ਬਣਾ ਰਹੇ ਹਾਂ। ਬਾਕੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਨਾ।
ਬਾਈ ਜੀ, ਆ ਐਤਕੀ ਮੇਲੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਐਤਕੀ ਨਾ ਮੂਹਰੇ ਦੇਖੋ ਲੇਡੀਜ਼ ਰੱਖੀ ਹੋਈ ਹੈ ਕਿ ਮੁੰਡੇ ਲੇਡੀਜ਼ ਨੂੰ ਦੇਖ ਦੇਖ ਕੇ ਜ਼ਿਆਦਾ ਆਣਗੇ ਤਾਂ ਟਿਕਟਾਂ ਜ਼ਿਆਦਾ ਵਿਕਣਗੀਆਂ। ਓ ਬੱਲੇ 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 ਬੱਲੇ। ਚਲੋ ਆਪਾਂ ਅੱਗੇ ਦੇਖਦੇ ਹਾਂ। ਆਹ ਦੇਖੋ, ਆਹ ਦੇਖੋ, ਆਹ ਕੀ ਕਰ ਰਿਹਾ ਆ। ਇੱਕ ਵਲੌਗਰ ਟੱਕਰਿਆ ਸਾਨੂੰ। ਆ ਬਈ, ਚੱਲ ਚੱਲ। ਬਾਕੀ ਬਾਈ ਜੀ, ਆਹ ਲਓ, ਆਹ ਜਵਾਕ ਦੇਖ ਲਓ, ਭੋਰਾ ਭੋਰਾ ਹੈ, ਕੀ ਕਰਦੇ। ਜਵਾਕਾਂ ਨੂੰ ਤਾਂ ਪੂਰੀ ਰੌਣਕਾਂ ਨੇ। ਬਾਕੀ ਕਾ ਬਾਈ ਛੋਟੀ ਛੋਟੀ ਗੱਡੀਆਂ, ਆਂਟੀਆਂ, ਇੱਕ ਉਹ ਦੇਖੋ ਜੀ, ਉਹ ਪਿੱਛੇ ਕਿਸ਼ਤੀਆਂ ਲੱਗੀ ਹੋਈਆਂ। ਬਾਕੀ ਆਹ ਟੱਪਣ ਵਾਲਾ ਇੱਕ ਇਹ ਇੱਥੇ ਲਾਇਆ ਹੋਇਆ। ਬਾਕੀ ਆਹ ਮੇਲਾ ਆਹੀ ਆ ਜੀ, ਬਸ ਇੰਨਾ ਕੁ ਮੇਲਾ ਵਾ ਗਿਆਸਪੁਰੇ ਵਾਲਾ। ਦੇਖ ਰਹੇ ਹੋ, ਇੰਨਾ ਕੁ ਮੇਲਾ ਵਾ ਬਾਕੀ ਸਾਰਾ ਬਸ।
ਕਹਿੰਦੇ ਮੈਂ ਸਟਿੱਕ ਲੈ ਆਉਂਦਾ ਨਾਲੇ।
ਬਾਕੀ ਆ ਸਾਰੇ ਰੋਟੀ ਪਾਣੀ ਖਾਣ ਪੀਣ ਦਾ ਇੰਤਜ਼ਾਮ, ਕੁਲਫੀਆਂ ਕਲਫੀ ਲੱਗੀ ਆ। ਬਾਕੀ ਬਾਈ ਜੀ, ਅੱਜ ਦੀ ਵੀਡੀਓ ਇੰਨੀ ਸੀਗੀ ਤੇ ਬਾਕੀ ਜੇ ਵੀਡੀਓ ਚੰਗੀ ਲੱਗੇ ਤਾਂ like, comment, share, channel subscribe ਕਰਿਓ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਸਭ ਕੁਝ ਲੱਗਿਆ ਹੋਇਆ ਗੈਸਪੁਰੇ ਦੇ ਵਿੱਚ। ਮੇਲਾ ਕਾਫੀ ਆ ਜੀ, ਬਹੁਤ ਭਾਰੀ ਮੇਲਾ ਵਾ। ਇੰਨਾ ਵੀ ਭਾਰੀ ਨਹੀਂ ਕਿ ਠੀਕ ਠਾਕ ਹੀ ਹੈ, ਪਰ ਇਹ ਕਿ ਪਹਿਲੇ ਦੇ ਅਕੋਰਡਿੰਗ ਬਹੁਤ ਠੀਕ ਆ। ਪਹਿਲਾਂ ਬਹੁਤ ਹਲਕਾ ਸੀਗਾ, ਹੁਣ ਹਲਕਾ ਨਹੀਂ ਹੈਗਾ, ਹੁਣ ਪਹਿਲੇ ਨਾਲੋਂ ਕੁਝ ਫਰਕ ਹੈਗਾ, ਬਾਕੀ ਠੀਕ ਆ।
ਬਾਕੀ ਆ ਜਿਓ ਗਿਆਸਪੁਰੇ, ਜਿਹੜਾ ਨੇੜੇ ਰਹਿੰਦਾ ਉਹਨਾਂ ਨੂੰ ਤਾਂ ਬਹੁਤ ਬੈਸਟ ਹੈ, ਜਿਹੜਾ ਅਸੀਂ ਨੇੜੇ ਨਹੀਂ ਹੈਗੇ ਤੇ ਸਾਨੂੰ ਵਧੀਆ ਨਹੀਂ ਹੈਗਾ। ਬਾਕੀ ਤੁਸੀਂ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਆਪਣੀ ਓਪੀਨੀਅਨ ਜ਼ਰੂਰ ਦਿਓ।